ਪਰ ਕਈ ਵਾਰ ਇਦਾਂ ਹੁੰਦਾ, ਲੋਕ ਜਿਹੜੀਆਂ ਟੋਪੀਆਂ ਲੈ ਕੇ ਆਉਂਦੇ ਜਿਹਨਾਂ ਤੋਂ ਸਖਤ ਨਫ਼ਰਤ ਨਿਹੰਗ ਸਿੰਘ ਕਰਦੇ ਨੇ। ਇਸੇ ਤਰ੍ਹਾਂ ਨਿਹੰਗ ਸਿੰਘ ਇੱਥੇ ਘੁੰਮ ਰਹੇ ਸੀਗੇ, ਟੋਪੀਆਂ ਜਿਹੜੇ ਵੀ ਹੈਗੇ ਉਹਨਾਂ ਲਾ ਕੇ ਆਪਣੇ ਬਰਸ਼ੇ ਬਰਸ਼ੀ ਦੇ ਉੱਤੇ ਜਿਹੜੀ ਆ ਉਹ ਟੋਪੀ ਨੂੰ ਪਾ ਲਿਆ ਜਾਂਦਾ।
ਤੁਸੀਂ ਕਹੋਗੇ ਸਰਦਾਰ ਬੰਦੇ ਟੋਪੀ ਲਾ ਕੇ ਲਿਆ?
ਅੱਛਾ ਜੀ।
ਇਹ ਕਾਲੀ ਸਰਦਾਰ ਬੰਦੇ, ਉਹ ਯਾਰ ਇੰਨੀ ਕੀ ਸੋਚ ਆਪਣੀ ਮਰ ਚੁੱਕੀ ਹੈ ਕਿ ਆਪਾਂ ਯਾਰ ਸ਼ਹੀਦੀ ਦਿਹਾੜਾਂ ਦੇ ਆਪਾਂ ਟੋਪੀਆਂ ਪਾ ਕੇ ਆਉਂਦੇ ਆ, ਉਹ ਆਪਾਂ ਅਕਾਲ ਪੁਰਖ ਨੂੰ ਮੂੰਹ ਕੀ ਦਿਖਾਵਾਂਗੇ ਉੱਪਰ ਜਾ ਕੇ ਯਾਰ।
ਇੱਦਾਂ ਇਹ ਨਹੀਂ ਲੱਗਦਾ ਕਿ ਉਹਨਾਂ ਨੂੰ ਪਿਆਰ ਨਾਲ ਸਮਝਾਇਆ ਵੀ ਜਾ ਸਕਦਾ? ਕਿਉਂਕਿ
ਪਿਆਰ ਨਾਲ ਨਹੀਂ ਸਮਝ ਸਕਦੇ ਇਹ ਚੀਜ਼, ਨਹੀਂ ਸਮਝ ਸਕਦੇ।
ਕੋਸ਼ਿਸ਼ ਕਰਕੇ ਦੇਖੀ ਭਾਜੀ?
ਕੋਸ਼ਿਸ਼ ਕਿੰਨੀ ਕੁ ਕਰੀਏ ਤੇ ਜਿਹੜੇ ਵੀ ਆਪਾਂ ਸਾਨੂੰ ਗਲਤ ਆਨਸਰ ਕੋਈ ਟੱਕਰਦਾ ਜਾਂ ਕੋਈ ਟੋਪੀਆਂ ਵਾਲਾ ਐਵੇਂ ਟੱਕਰਦਾ, ਟੋਪੀਆਂ ਵਾਲੇ ਨੂੰ ਆਪਾਂ ਚਲੋ ਟੋਪੀਆਂ ਉਹਦੇ ਤਾਰ ਲੈਂਦੇ ਆ, ਜਾਂ ਕੋਈ ਗਲਤ ਆਨਸਰ ਟੱਕਰਦਾ ਫਿਰ ਉਹਦੀ ਤੁਹਾਨੂੰ ਪਤਾ ਸਪੇਸ ਰਿਪੇਅਰ ਹੀ ਹੁੰਦੀ ਫਿਰ ਤਾਂ ਉਹਦੀ। ਨਹੀਂ ਲੋਕੀ ਸਮਝਦੇ ਕਿ ਅਸੀਂ ਦੱਸ ਚਲੋ ਸ਼ਹੀਦੀ ਦਿਹਾੜੇ ਚ ਆ ਰਹੇ, ਤੁਸੀਂ ਮੋਨੇ ਹੋ ਭਾਵੇਂ ਸਿਰਾਂ ਤੋਂ ਯਾਰ, ਤੁਸੀਂ ਪੱਗਾਂ ਦਾ ਬੰਨ੍ਹ ਕੇ ਆਓ, ਪਰਨੇ ਦਾ ਬੰਨ੍ਹ ਸਕਦੇ ਹੋ, ਰੁਮਾਲ ਤਾਂ ਬੰਨ੍ਹ ਸਕਦੇ ਹੋ, ਇਹ ਟੋਪੀਆਂ ਪਾ ਕੇ ਆ ਰਹੇ ਹੋ, ਇਹ ਕਿਹੜਾ ਫੈਸ਼ਨ ਸ਼ੋਅ ਚੱਲ ਰਿਹਾ ਜਿਹੜਾ ਤੁਸੀਂ ਇਹ ਟੋਪੀਆਂ ਪਾ ਕੇ ਆ ਰਹੇ ਹੋ? ਅੱਗੇ ਨਾਲੋਂ ਬਹੁਤ ਫਰਕ ਪੈ ਚੁੱਕਿਆ,
ਅੱਛਾ, ਪੈਂਦਾ ਫਰਕ ਤੁਹਾਡੇ ਹਿਸਾਬ?
ਬਹੁਤ ਬਹੁਤ ਫਰਕ ਪੈ ਚੁੱਕਿਆ, ਬਹੁਤ ਫਰਕ ਕਹਿੰਦੇ।
ਅੱਗੇ ਕਿੰਨੀਆਂ ਕੁ ਟੋਪੀਆਂ ਲਾ ਲੈਂਦੇ?
ਇਹ ਦੇਖ ਲਓ, ਇੰਨਾ ਬਰਛਾ ਭਰ ਦਿੰਦਾ ਹੁੰਦਾ ਮੈਂ, ਤੇ ਹਾਲੇ ਤਾਂ ਚਾਰ ਪੰਜ ਹੀ ਇਕੱਠੀਆਂ ਹੋਈਆਂ।
ਅੱਛਾ ਜੀ, ਅੱਛਾ ਜੀ। ਕਿਹੋ ਜਿਹੇ ਦਿਨ ਮੰਨਦੇ ਹੋ? ਕਈ ਕਹਿੰਦੇ ਸੋਗ ਦੇ ਦਿਨ ਆ ਤੇ ਕਈ ਕਹਿੰਦੇ ਚੜ੍ਹਦੀ ਕਲਾ ਦੇ ਦਿਨ ਆ, ਤੇ ਤੁਸੀਂ
ਚੜ੍ਹਦੀ ਕਲਾ ਦੇ ਦਿਨ ਨੇ, ਇਹ ਤਾਂ ਸਿੱਖ ਕੌਮ ਦੇ ਚੜ੍ਹਦੀ ਕਲਾ ਦੇ ਦਿਨ ਨੇ। ਹੁਣ ਕਈ ਕਹਿੰਦੇ ਨੇ ਕਿ ਨਾ ਅਫਸੋਸ ਹੈ ਸ਼ਹੀਦੀ ਦਿਹਾੜੇ ਦਾ, ਚੜ੍ਹਦੀ ਕਲਾ ਵਾਲੇ ਦਿਨ ਨੇ। ਉਹ ਤਾਂ ਆਪਣੇ ਗੁਰੂ ਸੀ ਜਿਹੜੇ ਸ਼ਹੀਦ ਹੋ ਗਏ ਯਾਰ, ਛੋਟੇ ਛੋਟੇ ਆਪਾਂ ਕਹਿੰਦੇ ਆ ਬੱਚੇ, ਉਹ ਤਾਂ ਆਪਣੇ ਪਿਓ ਸੀ।
ਟੋਪੀ ਪਾਣੀ ਕਿਉਂ ਮਨਾ ਆ? ਤੁਹਾਨੂੰ ਕੀ ਲੱਗਦਾ ਕਿ ਟੋਪੀ ਪਾਉਣ ਦੇ ਨਾਲ ਕੀ ਹੁੰਦਾ?
ਟੋਪ ਆਪਾਂ ਗੁਰੂ ਘਰੇ ਆ ਰਹੇ ਹਾਂ, ਆਪਾਂ ਸ਼ਹੀਦੀ ਦਿਹਾੜਿਆਂ ਤੇ ਆ ਰਹੇ ਹਾਂ। ਉਹ ਆਉਂਦੇ ਨੇ ਚਲੋ ਠੀਕ ਆ, ਕੋਈ ਚੱਕਰ ਨਹੀਂ, ਉਵੇਂ ਟੋਪੀਆਂ ਪਾਈ ਫਿਰੀ ਜਾਂਦੇ ਨੇ, ਆਪਾਂ ਨੂੰ ਕੋਈ ਦਿੱਕਤ ਨਹੀਂ। ਤੁਸੀਂ ਸ਼ਹੀਦੀ ਦਿਹਾੜਿਆਂ ਦੇ ਤਾਂ ਆਏ ਹੋ, ਟੋਪੀਆਂ ਨਾ ਨਾ ਪਾਓ।
ਸੋ ਇਹ ਤਸਵੀਰ ਤੁਸੀਂ ਦੇਖ ਸਕਦੇ ਹੋ, ਇੱਥੇ ਸ਼ਹੀਦੀ ਦਿਹਾੜੇ ਚੱਲਦੇ, ਵੈਸੇ ਜ਼ਿਆਦਾਤਰ ਸਾਰਿਆਂ ਨੂੰ ਪਤਾ ਹੀ ਹੁੰਦਾ ਆ, ਪਰ ਉਹਦੇ ਵਿੱਚ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਰਧਾਂਜਲੀਆਂ ਦਿੱਤੀਆਂ ਜਾਂਦੀਆਂ ਆ। ਇੱਥੇ ਆਪਣੀ ਜੋ ਜੋ ਸਮਾਂ ਮਾਤਾ ਜੀ ਹੁਣੀ ਸਾਹਿਬਜ਼ਾਦਿਆਂ ਨੇ ਹੰਢਾਇਆ, ਉਸ ਨੂੰ ਜਿਹੜਾ ਆਪਣੇ ਉੱਤੇ ਜਿਹੜਾ ਆ ਮਹਿਸੂਸ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਆ। ਪਰ ਕਈ ਵਾਰ ਇਦਾਂ ਹੁੰਦਾ, ਲੋਕ ਜਿਹੜੀਆਂ ਟੋਪੀਆਂ ਲੈ ਕੇ ਆਉਂਦੇ ਜਿਹਨਾਂ ਤੋਂ ਸਖਤ ਨਫ਼ਰਤ ਨਿਹੰਗ ਸਿੰਘ ਕਰਦੇ ਨੇ। ਇਸੇ ਤਰ੍ਹਾਂ ਨਿਹੰਗ ਸਿੰਘ ਇੱਥੇ ਘੁੰਮ ਰਹੇ ਸੀਗੇ, ਟੋਪੀਆਂ ਜਿਹੜੇ ਵੀ ਹੈਗੇ ਉਹਨਾਂ ਲਾ ਕੇ ਆਪਣੇ ਬਰਸ਼ੇ ਬਰਸ਼ੀ ਦੇ ਉੱਤੇ ਜਿਹੜੀ ਆ ਉਹ ਟੋਪੀ ਨੂੰ ਪਾ ਲਿਆ ਜਾਂਦਾ। ਗੱਲਬਾਤ ਕਰ ਲੈਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਬਾਬਾ ਜੀ, ਇੱਕ ਤਾਂ ਜਿਹੜੀ ਹੁਣ ਆਪਣੇ ਸਿੱਖ ਨੌਜਵਾਨ ਨੇ, ਇੱਕ ਸਰਦਾਰ ਬੰਦੇ, ਤੁਸੀਂ ਕਹੋਗੇ ਸਰਦਾਰ ਬੰਦੇ ਟੋਪੀ ਲਾ ਕੇ ਲਿਆ?
ਅੱਛਾ ਜੀ।
ਇਹ ਕਾਲੀ ਸਰਦਾਰ ਬੰਦੇ, ਉਹ ਯਾਰ ਇੰਨੀ ਕੀ ਸੋਚ ਆਪਣੀ ਮਰ ਚੁੱਕੀ ਹੈ ਕਿ ਆਪਾਂ ਯਾਰ ਸ਼ਹੀਦੀ ਦਿਹਾੜਾਂ ਦੇ ਆਪਾਂ ਟੋਪੀਆਂ ਪਾ ਕੇ ਆਉਂਦੇ ਆ, ਉਹ ਆਪਾਂ ਅਕਾਲ ਪੁਰਖ ਨੂੰ ਮੂੰਹ ਕੀ ਦਿਖਾਵਾਂਗੇ ਉੱਪਰ ਜਾ ਕੇ ਯਾਰ। ਇਹ ਲੋਕੀ ਸਮਝਦੇ ਨਹੀਂ ਇਹ ਗੱਲਾਂ ਨੂੰ।
ਪਰ ਭਾਜੀ ਏਦਾਂ ਇਹ ਨਹੀਂ ਲੱਗਦਾ ਕਿ ਉਹਨਾਂ ਨੂੰ ਪਿਆਰ ਨਾਲ ਸਮਝਾਇਆ ਵੀ ਜਾ ਸਕਦਾ? ਕਿਉਂਕਿ
ਪਿਆਰ ਨਾਲ ਨਹੀਂ ਸਮਝ ਸਕਦੇ ਇਹ ਚੀਜ਼, ਨਹੀਂ ਸਮਝ ਸਕਦੇ।
ਕੋਸ਼ਿਸ਼ ਕਰਕੇ ਦੇਖੀ ਭਾਜੀ?
ਕੋਸ਼ਿਸ਼ ਕਿੰਨੀ ਕੁ ਕਰੀਏ
ਅੱਗਿਓਂ ਕੀ ਕਹਿੰਦੇ ਜਦੋਂ ਜਦੋਂ ਇਹ ਕਾਰਵਾਈ ਅੱਗਿਓਂ ਕੁਝ ਕਹਿੰਦੇ ਆ ਕਿ ਤੁਸੀਂ ਗਲਤ ਕਰ ਰਹੇ ਹੋ?
ਆਪਾਂ ਨਹੀਂ, ਕੁਝ ਵੀ ਨਹੀਂ ਕਹਿੰਦੇ। ਉਹਨਾਂ ਨੂੰ ਪਤਾ ਇਹ ਚੀਜ਼ ਗਲਤ ਹੈ, ਤਾਂ ਹੀ ਤਾਂ ਅਗਲੇ ਕੁਝ ਬੋਲਦੇ। ਜਾਂ ਉਹਨਾਂ ਨੂੰ ਪਤਾ ਹੋਵੇ ਤੇ ਅਗਲੇ ਫਿਰ ਬੋਲਣ, ਜਾਂ ਸਹੀ ਹੋਵੇ ਨਾ ਚੀਜ਼ ਤਾਂ ਅਗਲੇ ਬੋਲਦੇ ਵੀ ਨੇ ਫਿਰ।
ਇਹ ਭਾਜੀ ਤੁਸੀਂ ਹਰ ਸਾਲ ਮਤਲਬ ਪੱਕੀ ਇਸ ਤਰ੍ਹਾਂ ਡਿਊਟੀ ਦਿੰਦੇ ਹੋ?
ਹਰ ਸਾਲ ਐਵੇਂ ਜਿਵੇਂ ਹੁਣ ਲੱਗ ਰਹੇ ਆਪਾਂ ਵੀਹ ਤਰੀਕ ਤੋਂ ਸ਼ੁਰੂ ਹੋ ਜਾਂਦੇ ਆ ਤੇ ਉਹ ਉਨੱਤੀ ਤੱਕ ਉਰੀ ਹੁੰਦੇ ਆ।
ਭਾਜੀ ਤੁਹਾਡੇ ਭਾਜੀ ਤੁਹਾਡੇ ਹਿਸਾਬ ਨਾਲ ਕੀ ਹੋਣਾ ਚਾਹੀਦਾ, ਕਿਵੇਂ ਹੋਣਾ ਚਾਹੀਦਾ ਜੀ?
ਇਹ ਤਾਂ ਹੁਣ ਆਪਣੇ ਪੰਜਾਬ ਨੂੰ ਬਦਲਣਾ ਚਾਹੀਦਾ ਥੋੜਾ ਜਿਹਾ, ਅਸੀਂ ਤਾਂ ਇਹੀ ਚੀਜ਼ ਕਵਾਂਗੇ। ਬਾਕੀ ਹੁਣ
ਤੁਸੀਂ ਆਪਣੇ ਪੱਧਰ ਉੱਤੇ ਜਿਸ ਤਰ੍ਹਾਂ ਇਹ ਮੇਲਾ ਚੱਲ ਰਿਹਾ ਜੀ, ਮੇਲੇ ਉੱਤੇ ਤੁਸੀਂ ਟੋਪੀਆਂ ਲਾ ਰਹੇ ਹੋ, ਪਰ ਇਹ ਤੋਂ ਇਲਾਵਾ ਜਦੋਂ ਮੇਲਾ ਸ਼ੁਰੂ ਹੋਣਾ ਹੁੰਦਾ ਆ ਉਹ ਤੋਂ ਪਹਿਲਾਂ ਆਪਣੇ ਪੱਧਰ ਤੇ ਕੋਈ ਤਿਆਰੀ ਕਰਦੇ ਹੋ ਜਾਂ ਨੌਜਵਾਨਾਂ ਨਾਲ ਸੰਪਰਕ ਕਰਨ ਦੀ ਕੋਸ਼ਿਸ਼?
ਸੰਪਰਕ ਹੁੰਦਾ ਵੀ ਸਾਡਾ ਸਾਰਿਆਂ ਨਾਲ। ਅਸੀਂ ਉਰੇ ਤਿਆਰੀ ਕਰ ਦਿੰਦੇ ਆ, ਸਤਾਰਾਂ ਸਤਾਰਾਂ ਅਠਾਰਾਂ ਤਰੀਕ ਨੂੰ ਤਿਆਰੀ ਸ਼ੁਰੂ ਕਰ ਦਿੰਦੇ ਆ। ਆਪਣਾ ਪੜਾਅ ਲੱਗਦਾ ਪਿੱਛੇ ਆਪਣਾ ਇਹਦੇ ਸਾਹਮਣੇ, ਕਚਹਿਰੀਆਂ ਦੇ ਸਾਹਮਣੇ, ਤੇ ਹਰ ਸਾਲ ਉੱਥੇ ਹੀ ਲੱਗਦਾ ਤੀਹ ਸਾਲਾਂ ਤੋਂ। ਤੇ ਜਿਹੜੇ ਵੀ ਆਪਾਂ ਸਾਨੂੰ ਗਲਤ ਆਨਸਰ ਕੋਈ ਟੱਕਰਦਾ ਜਾਂ ਕੋਈ ਟੋਪੀਆਂ ਵਾਲਾ ਐਵੇਂ ਟੱਕਰਦਾ, ਟੋਪੀਆਂ ਵਾਲੇ ਨੂੰ ਆਪਾਂ ਚਲੋ ਟੋਪੀਆਂ ਉਹਦੇ ਤਾਰ ਲੈਂਦੇ ਆ, ਜਾਂ ਕੋਈ ਗਲਤ ਆਨਸਰ ਟੱਕਰਦਾ ਫਿਰ ਉਹਦੀ ਤੁਹਾਨੂੰ ਪਤਾ ਸਪੇਅਰ ਰਿਪੇਅਰ ਹੀ ਹੁੰਦੀ ਫਿਰ ਤਾਂ ਉਹਦੀ।
ਕੋਈ ਕੋਈ ਇਹੋ ਜਿਹਾ ਨੌਜਵਾਨ ਜਿਹੜੇ ਨਸ਼ੇ ਕਰਕੇ ਵੀ ਆ ਰਿਹਾ, ਕੁਝ ਨੌਜਵਾਨ ਇੱਥੇ ਮਿਲਦੇ ਆ ਇਹੋ ਜਿਹੇ?
ਨਹੀਂ, ਸਾਨੂੰ ਹਾਲੇ ਹਾਲੇ ਤੱਕ ਤਾਂ ਕੋਈ ਟੱਕਰਿਆ ਨਹੀਂ, ਹਾਲੇ ਤੱਕ ਤਾਂ ਕੋਈ ਟੱਕਰਿਆ ਨਹੀਂ।
ਜੇ ਟੱਕਰਿਆ ਫਿਰ ਕੀ ਹੋ ਕੀ ਹੁ- ਕੀ ਕਾਰਵਾਈ ਪਾਈ ਜਾਏਗੀ ਉਹਦੇ ਨਾਲ?
ਕਾਰਵਾਈ ਹੁਣ ਤੁਹਾਨੂੰ ਤੁਹਾਨੂੰ ਪਤਾ ਹੀ ਹੈ ਫਿਰ ਕੀ ਪੈਂਦੀ ਹੁੰਦੀ ਹੈ, ਸਨੋਤਰ ਹੀ ਫਿਰਦਾ ਫਿਰ ਤਾਂ ਸਾਡਾ ਤਾਂ।
ਅੱਛਾ, ਹਾਲਾਂਕਿ ਬਹੁਤ ਸਾਰੇ ਲੰਗਰਾਂ ਦੇ ਅ, ਦ- ਦਸਤਾਰਾਂ ਦੇ ਲੰਗਰ ਲੱਗੇ ਹੋਏ ਆ, ਫਿਰ ਵੀ ਟੋਪੀਆਂ ਲੈ ਕੇ ਆਉਂਦੇ ਆ। ਇਹ ਸਮਝਦੇ ਕਿਉਂ ਨਹੀਂ? ਅ, ਬ- ਪਹਿਲਾਂ ਵੀ ਹਾਲਾਂਕਿ ਅਨਾਉਂਸਮੈਂਟ ਕੀਤੀ ਜਾਂਦੀ ਹੈ, ਪਰ ਨੌਜਵਾਨ ਸਮਝਦੇ ਕਿਉਂ ਨਹੀਂ, ਜਾਂਦੇ ਕਿਉਂ ਨਹੀਂ, ਕੀ ਕਾਰਨ ਕੀ ਲੱਗਦਾ?
ਪਰ ਉਹੀ ਤੁਹਾਨੂੰ ਤੁਸੀਂ ਸਮਝ ਸਕਦੇ ਹੋ ਕਿ ਮਤਲਬ ਕਿ ਗੁਲਾਮੀ ਹੋ ਇੱਕ ਹਿਸਾਬ ਦੀ, ਨਹੀਂ ਲੋਕੀ ਸਮਝਦੇ ਕਿ ਅਸੀਂ ਦੱਸ ਚਲੋ ਸ਼ਹੀਦੀ ਦਿਹਾੜੇ ਚ ਆ ਰਹੇ, ਤੁਸੀਂ ਮੋਨੇ ਹੋ ਭਾਵੇਂ ਸਿਰਾਂ ਤੋਂ ਯਾਰ, ਤੁਸੀਂ ਪੱਗਾਂ ਦਾ ਬੰਨ੍ਹ ਕੇ ਆਓ, ਪਰਨੇ ਦਾ ਬੰਨ੍ਹ ਸਕਦੇ ਹੋ, ਰੁਮਾਲ ਤਾਂ ਬੰਨ੍ਹ ਸਕਦੇ ਹੋ, ਇਹ ਟੋਪੀਆਂ ਪਾ ਕੇ ਆ ਰਹੇ ਹੋ, ਇਹ ਕਿਹੜਾ ਫੈਸ਼ਨ ਸ਼ੋਅ ਚੱਲ ਰਿਹਾ ਜਿਹੜਾ ਤੁਸੀਂ ਇਹ ਟੋਪੀਆਂ ਪਾ ਕੇ ਆ ਰਹੇ ਹੋ? ਤੁਸੀਂ ਹੁਣ ਤੁਸੀਂ ਆਹ ਦੱਸੋ ਇਹ ਗੱਲ ਸਹੀ ਹੈ ਕਿ ਗਲਤ ਹੈ? ਹੁਣ ਇਹ ਕੁੜੀ ਨੇ ਟੋਪੀ ਪਾਈ ਹੋਈ ਹੈ, ਹੁਣ ਮੈਂ ਕੁੜੀ ਦਾ ਟੋਪੀ ਤਾਰ ਲਾਂ ਫੇਰ ਹੁਣ ਦੇਖਣਾ ਤਾਂ ਮੈਨੂੰ ਮਾੜੇ ਕਹਿਣਗੇ ਇਹ ਮਾੜਾ ਕੰਮ ਗਲਤ ਕੰਮ ਕਰ ਰਿਹਾ, ਟੋਪੀਆਂ ਤਾਰ ਰਿਹਾ।
ਭਾਜੀ ਉਹੀ ਗੱਲ ਆ, ਜਦੋਂ ਮੰਨ ਲਓ ਆ ਵੀਡੀਓ ਜਾਣੀ ਹੁਣ ਮੀਡੀਆ ਵਿੱਚ, ਮੰਨ ਲਓ ਕੋਈ ਬੰਦਾ ਨਵਾਂ ਆਇਆ, ਉਹਨੂੰ ਨਹੀਂ ਪਤਾ ਆ, ਤਾਂ ਫਿਰ ਬਾਈ ਉਹ ਉਹ ਤਾਂ ਉਹਦੇ ਮਨ 'ਚ ਤਾਂ ਨੈਗੇਟਿਵਿਟੀ ਜਾਊਗੀ ਨਾ।
ਪਰ ਉਹ ਇਹ ਵੀ ਸੋਚ ਸਕਦਾ ਨਾ ਕਿ ਹਾਂ ਮੈਂ ਜਾਂ ਉੱਥੇ ਜਾਣਾ ਕਿ ਮੈਂ ਦਮਾਲਾ ਸਜਾ ਕੇ ਜਾਵਾਂ ਜਾਂ ਪਰਨਾ ਬੰਨ੍ਹ ਕੇ ਜਾਵਾਂ, ਜ਼ਰੂਰੀ ਤਾਂ ਨਹੀਂ ਕਿ ਹਾਂ ਮੈਂ ਟੋਪੀਓ ਪਾ ਕੇ ਜਾਵਾਂ। ਥੋੜਾ ਉਹਦਾ ਵੀ ਫਿਰ ਦਿਮਾਗ ਕੰਮ ਕਰਨਾ ਚਾਹੀਦਾ ਕਿ ਹਾਂ ਮੈਂ
ਇਹਨੂੰ ਹੋਰ ਕਿਸੇ ਤਰੀਕੇ ਨਾਲ ਵੀ ਨੌਜਵਾਨਾਂ ਨੂੰ ਸਮਝਾਇਆ ਜਾ ਸਕਦਾ?
ਤਰੀਕਾ ਹੁਣ ਤੁਹਾਡੇ ਸਾਹਮਣੇ ਇਹੀ ਤਰੀਕਾ ਹੈ, ਇਹਦੇ ਨਾਲ ਹੀ ਸਮਝਣਗੇ। ਅੱਗੇ ਨਾਲੋਂ ਬਹੁਤ ਫਰਕ ਪੈ ਚੁੱਕਿਆ,
ਅੱਛਾ, ਪੈਂਦਾ ਫਰਕ ਤੁਹਾਡੇ ਹਿਸਾਬ?
ਬਹੁਤ ਬਹੁਤ ਫਰਕ ਪੈ ਚੁੱਕਿਆ, ਬਹੁਤ ਫਰਕ ਕਹਿੰਦਾ।
ਅੱਗੇ ਕਿੰਨੀਆਂ ਕੁ ਟੋਪੀਆਂ ਲਾ ਲੈਂਦੇ ਸੀ?
ਇਹ ਦੇਖ ਲਓ, ਇੰਨਾ ਬਰਛਾ ਭਰ ਦਿੰਦਾ ਹੁੰਦਾ ਮੈਂ, ਤੇ ਹਾਲੇ ਤਾਂ ਚਾਰ ਪੰਜ ਹੀ ਇਕੱਠੀਆਂ ਹੋਈਆਂ।
ਅੱਛਾ ਜੀ। ਅੱਛਾ ਜੀ। ਤੇ ਕਦੇ ਫਿਰ ਵਿਰੋਧ ਨਹੀਂ ਕਰਦੇ ਨੌਜਵਾਨ ਜੀ?
ਨਹੀਂ,
ਉਹਨਾਂ ਨੂੰ ਪਤਾ ਕਿ ਇਹ ਸਾਡੀ ਗਲਤੀ ਹੈ।
ਗਲਤੀ ਹੈ।
ਹਾਲਾਂਕਿ ਕਈ ਨੌਜਵਾਨ ਹੁੱਲੜਬਾਜ਼ੀ ਵੀ ਕਰਦੇ, ਜਿਵੇਂ ਮੋਟਰਸਾਈਕਲਾਂ ਤੇ, ਜਿਵੇਂ ਆ ਇੱਥੇ ਕਾਰਾਂ ਵੀ ਲੈ ਕੇ ਆ ਰਹੇ ਨੇ, ਇਹ ਇਹਨਾਂ ਨੂੰ ਰੋਕਣ ਲਈ ਵੀ ਕੁਝ ਕਰਦੇ ਹੋ ਤੁਸੀਂ?
ਇਹ ਵੀ ਹਾਂਜੀ ਹਾਂਜੀ ਬਿਲਕੁਲ, ਜਿਹੜੇ ਐਵੇਂ ਖੱਪ ਖੱਪ ਪਾਉਂਦੇ ਨੇ, ਆਪਾਂ ਉਹਨਾਂ ਨੂੰ ਸਮਝਾਈਦਾ, ਠੀਕ ਨੇ ਆਪਾਂ।
ਪਰ ਭਾਜੀ ਉਹੀ ਗੱਲ ਆ, ਜਿਸ ਤਰ੍ਹਾਂ ਤੁਸੀਂ ਬਾਈ ਨੇ ਬਹੁਤ ਵਧੀਆ ਸਵਾਲ ਕੀਤਾ ਕਿ ਹਨਾ ਨੌਜਵਾਨਾਂ ਨੂੰ ਰੋਕਦੇ, ਪਰ ਦੇਖਿਓ ਨੌਜਵਾਨ ਜਿਹੜੇ ਟਰੈਕਟਰਾਂ ਤੇ ਜਾਂ ਬੁਲਟਾਂ ਦੇ ਪਟਾਕੇ ਵਜਾਉਂਦੇ ਜ਼ਿਆਦਾਤਰ ਸਰਦਾਰ ਹੁੰਦੇ ਨੇ, ਤੇ ਫਿਰ ਉਹਨਾਂ ਨੂੰ ਵੀ ਤੁਸੀਂ ਨੋਟ ਕਰਦੇ ਹੋ?
ਬਿਲਕੁਲ, ਸਭ ਸਭ ਹੁੰਦੇ ਨੋਟ ਨੋਟ ਸਭ ਹੁੰਦੇ ਨੇ, ਪਰ ਜਿਹੜੇ ਇਹ ਜੀ ਹੁੱਲੜਬਾਜ਼ੀ ਕਰਦੇ ਉਹਨਾਂ ਨੂੰ ਆਪਾਂ ਪਿਆਰ ਨਾਲ ਸਮਝਾਈਦਾ। ਅੱਜ ਤੱਕ ਆਪਾਂ ਹੱਥ ਕਿਸੇ ਤੇ ਨਹੀਂ ਚੱਕਿਆ ਕਿ ਐਵੇਂ ਆ, ਪਿਆਰ ਨਾਲ ਹੀ ਸਮਝਾਈਦਾ ਸਾਰਿਆਂ ਨੂੰ। ਬਾਕੀ ਆ ਨਾ ਸਮਝੇ ਅਗਲਾ, ਆਪਣੀ ਗੱਲ ਪੈਂਦਾ ਆਵੇ, ਫੇਰ ਤਾਂ ਤੁਹਾਨੂੰ ਪਤਾ ਹੀ ਹੈ ਕੀ ਹੁੰਦਾ।
ਤੁਸੀਂ ਭਾਜੀ ਇਹਨਾਂ ਦਿਨਾਂ ਨੂੰ ਕਿਵੇਂ ਦੇਖਦੇ ਹੋ, ਕਿਹੋ ਜਿਹੇ ਦਿਨ ਮੰਨਦੇ ਹੋ? ਕਈ ਕਹਿੰਦੇ ਸੋਗ ਦੇ ਦਿਨ ਆ ਤੇ ਕਈ ਕਹਿੰਦੇ ਚੜ੍ਹਦੀ ਕਲਾ ਦੇ ਦਿਨ ਆ, ਤੇ ਤੁਸੀਂ?
ਚੜ੍ਹਦੀ ਕਲਾ ਦੇ ਦਿਨ ਨੇ ਇਹ ਤਾਂ, ਸਿੱਖ ਕੌਮ ਦੇ ਚੜ੍ਹਦੀ ਕਲਾ ਦੇ ਦਿਨ ਨੇ। ਹੁਣ ਕਈ ਕਹਿੰਦੇ ਨੇ ਕਿ ਨਾ ਅਫਸੋਸ ਹੈ ਸ਼ਹੀਦੀ ਦਿਹਾੜੇ ਦਾ, ਚੜ੍ਹਦੀ ਕਲਾ ਵਾਲੇ ਦਿਨ ਨੇ। ਉਹ ਤਾਂ ਆਪਣੇ ਗੁਰੂ ਸੀ ਜਿਹੜੇ ਸ਼ਹੀਦ ਹੋ ਗਏ ਯਾਰ, ਛੋਟੇ ਛੋਟੇ। ਆਪਾਂ ਕਹਿੰਦੇ ਆ ਬੱਚੇ, ਉਹ ਤਾਂ ਆਪਣੇ ਪਿਓ ਸੀ, ਉਹਦਾ ਪਿਓ ਸੀ ਆਪਣੇ। ਹੁਣ ਕੋਈ ਮੈਂ ਕਹਿਦਾ ਕਿ ਹਾਂ ਵੀ ਕੋਈ ਆਪਣੇ ਘਰ 'ਚ ਕੋਈ ਛੋਟਾ ਜਵਾਕ ਹਾਂ ਵੀ ਕੋਈ ਪੂਰਾ ਹੋਇਆ ਤਾਂ ਕਹਿਣਾ, ਤੁਸੀਂ ਸਮਝ ਸਕਦੇ ਹੋ ਗੱਲ ਨੂੰ ਕਿ ਆਪਾਂ ਕਿਵੇਂ ਕਰਦੇ ਹਾਂ, ਅਫਸੋਸ ਕਰਦੇ ਹਾਂ ਨਾ। ਤੇ ਉਹਦਾ ਨੀਹਾਂ 'ਚ ਚਿੰਤ ਯਾਰ ਜਿੰਦੇ ਚੜ੍ਹਦੀ ਕਲਾ ਸ਼ਹੀਦ ਹੋਏ ਸੀ, ਚੜ੍ਹਦੀ ਕਲਾ ਦੇ ਦਿਨ ਨੇ ਇਹ।
ਉਦਾਂ ਦਾ ਸਿਦਕ ਉਦਾਂ ਦਾ ਸਿਦਕ ਹੈਗਾ ਅੱਜ ਅੱਜ ਦੇ ਨੌਜਵਾਨਾਂ 'ਚ, ਅੱਜ ਦੇ ਬੱਚਿਆਂ 'ਚ?
ਮੈਨੂੰ ਨਹੀਂ ਲੱਗਦਾ, ਨਹੀਂ
ਅੱਛਾ ਭਾਜੀ, ਵੱਖੋ ਵੱਖਰੇ ਥਾਂ ਤੇ ਲੰਗਰ ਲੱਗੇ, ਪਿੰਡਾਂ ਦੀਆਂ ਕਮੇਟੀਆਂ ਬੈਠੀਆਂ ਹੋਈਆਂ ਨੇ, ਤਾਂ ਤੁਸੀਂ ਕਦੇ ਉਹਨਾਂ ਨਾਲ ਵੀ ਸੰਪਰਕ ਕੀਤਾ ਵੀ ਭਾਈ ਜਿਹੜੇ ਇੱਥੇ ਨੌਜਵਾਨ ਆਉਂਦੇ ਆ ਜਾਂ ਜਿਹੜੇ ਤੁਹਾਡੇ ਨਾਲ ਟੋਪੀਆਂ ਵਗੈਰਾ ਲੈ ਕੇ ਆਉਂਦੇ, ਤੁਸੀਂ ਉਹਨਾਂ ਨੂੰ ਰੋਕੋ ਜ਼ਿਆਦਾਤਰ ਪਰਨੇ?
ਨਹੀਂ, ਅਸੀਂ ਕਿਸੇ ਨਾਲ ਸੰਪਰਕ ਨਹੀਂ ਕਰਦੇ।
ਲੱਗਦਾ ਨਹੀਂ ਭਾਜੀ ਕਰ ਲੈਣਾ ਚਾਹੀਦਾ ਇੱਕ ਚੰਗਾ ਮੈਸੇਜ, ਜਾਂ ਵੱਧ ਤੋਂ ਵੱਧ ਲੋਕਾਂ ਨੂੰ ਜਿਹੜੇ ਨੌਜਵਾਨ ਇਸ ਤਰ੍ਹਾਂ ਆ ਜਾਂਦੇ ਉਹਨਾਂ ਨੂੰ ਰੋਕਿਆ ਜਾ ਸਕਦਾ, ਜਾਂ ਫਿਰ ਹੁੱਲੜਬਾਜ਼ਾਂ ਨੂੰ ਵੀ ਰੋਕਿਆ ਜਾ ਸਕਦਾ?
ਆਪਾਂ ਤਾਂ ਆਪਣੀ ਇਹ ਤਾਂ ਜਦੋਂ ਆਪਣੀ ਮੀਟਿੰਗ ਹੁੰਦੀ ਹੈ ਨਾ ਉਰੇ ਸਾਰੇ ਲੰਗਰ ਵਾਲਿਆਂ ਦੀ ਆ, ਤੇ ਉਦੋਂ ਸਾਰੀ ਜਥੇਬੰਦੀਆਂ ਆਉਂਦੀਆਂ ਤੇ ਉਹਦੇ ਵਿੱਚ ਸਭ ਕੁਝ ਦੱਸਿਆ ਜਾਂਦਾ ਕਿ ਹਾਂ ਵੀ ਟੋਪੀ ਪਾਉਣਾ ਮਨਾ ਹੈ, ਫਿਰ ਵੀ ਲੋਕੀ ਪਾ ਕੇ ਆਉਂਦੇ ਨੇ। ਇਹ ਗੱਲ ਨੂੰ ਨਹੀਂ ਸਮਝਦੇ, ਫਿਰ ਫਿਰ ਐਵੇਂ ਕਰਨਾ ਪੈਂਦਾ ਸਾਨੂੰ।
ਅੱਛਾ ਭਾਜੀ, ਆਖਰੀ ਸਵਾਲ ਆ ਮੇਰਾ, ਟੋਪੀ ਪਾਣੀ ਕਿਉਂ ਮਨਾ ਆ? ਤੁਹਾਨੂੰ ਕੀ ਲੱਗਦਾ ਕਿ ਟੋਪੀ ਪਾਉਣ ਦੇ ਨਾਲ ਕੀ ਹੁੰਦਾ?
ਟੋਪ ਆਪਾਂ ਗੁਰੂ ਘਰੇ ਆ ਰਹੇ ਹਾਂ, ਆਪਾਂ ਸ਼ਹੀਦੀ ਦਿਹਾੜਿਆਂ ਤੇ ਆ ਰਹੇ ਹਾਂ। ਉਹ ਆਉਂਦੇ ਨੇ, ਚਲੋ ਠੀਕ ਆ, ਕੋਈ ਚੱਕਰ ਨਹੀਂ, ਉਵੇਂ ਟੋਪੀਆਂ ਪਾਈ ਫਿਰੀ ਜਾਂਦੇ ਨੇ, ਆਪਾਂ ਨੂੰ ਕੋਈ ਦਿੱਕਤ ਨਹੀਂ। ਤੁਸੀਂ ਸ਼ਹੀਦੀ ਦਿਹਾੜਿਆਂ ਦੇ ਤਾਂ ਆਏ ਹੋ, ਟੋਪੀਆਂ ਨਾ ਨਾ ਪਾਓ, ਪਰਨੇ ਬੰਨ ਲਓ, ਰੁਮਾਲ ਹੀ ਬੰਨ ਲਓ, ਸਾਲਾ ਵੀਹ ਰੁਪਏ ਦਾ ਰੁਮਾਲ ਹੈ, ਰੁਮਾਲ ਹੀ ਬੰਨ ਲਓ ਵੀਹ ਰੁਪਏ ਦਾ ਲੈ ਕੇ। ਜਾਂ ਉਹ ਵੀ ਨਹੀਂ ਲੈ ਸਕਦੇ, ਫਿਰ ਸਾਡੇ ਕੋਲੋਂ ਆਹੀ ਦਿੰਦੇ ਆ ਤੁਹਾਨੂੰ ਦਮਾਲੇ। ਫਿਰ ਅਸੀਂ ਤਾਂ ਇਹੀ ਕਹਾਂਗੇ ਨੌਜਵਾਨਾਂ ਨੂੰ, ਆਪਣੇ ਆਪਣੇ ਘਰੇ ਵਾਪਸ ਮੁੜੋ, ਆਪਣੇ ਘਰੇ ਵਾਪਸ ਮੁੜੋ। ਆਪਾਂ ਨੂੰ ਅੰਮ੍ਰਿਤ ਛਕਣਾ ਚਾਹੀਦਾ ਦੁਬਾਰੇ, ਫਿਰ ਆਪਣਾ ਦਮਾਲੇ ਸਜਾਈਏ, ਅੱਗੇ ਟਾਈਮ ਬੜਾ ਮਾੜਾ ਆਉਣ ਵਾਲਾ। ਆਪਾਂ ਤਾਂ ਇਹੀ ਕਹਾਂਗੇ ਭਾਜੀ।
ਅਖੀਰ ਅਖੀਰਲਾ ਸਵਾਲ ਹੈ, ਜ਼ਿਆਦਾਤਰ ਇੱਥੇ ਪ੍ਰਵਾਸੀ ਨੇ, ਉਹ ਜਿਹੜੇ ਉਹ ਪੰਜਾਬ ਨੂੰ ਜਾਂ ਸਿੱਖੀ ਨੂੰ ਉਸ ਤਰੀਕੇ ਨਾਲ ਨਹੀਂ ਸਮ ਉਹਨਾਂ ਨੇ ਟੋਪੀਆਂ ਲਈਆਂ ਹੁੰਦੀਆਂ, ਫਿਰ ਉਹ ਜਦੋਂ ਸਮਝਦੇ ਹੀ ਨਹੀਂ, ਫਿਰ ਉਹਨਾਂ ਦੀ ਤਾਂ ਕੋਈ ਗਲਤੀ ਨਹੀਂ ਹੋਈ। ਜਿਵੇਂ ਪ੍ਰਵਾਸੀ ਨੇ ਇੱਥੇ, ਉਹਨਾਂ ਨੇ ਸਟਾਲਾਂ ਰੇਹੜੀਆਂ ਲਾਈਆਂ ਹੋਈਆਂ, ਫਿਰ ਉਹਨਾਂ ਦੀ ਇਸ 'ਚ ਕੀ ਗਲਤੀ ਹੋ ਸਕਦੀ ਹੈ?
ਉਹਨਾਂ ਨੂੰ ਵੀ ਇਹ ਗੱਲ ਤਾਂ ਸਮਝਣਾ ਚਾਹੀਦੀ ਹੈ ਨਾ ਕਿ ਹੁਣ ਬਾਹਰੋਂ ਅੰਗਰੇਜ਼ ਆਉਂਦੇ ਨੇ, ਹੁਣ ਬਾਹਰੋਂ ਅੰਗਰੇਜ਼ ਆਉਂਦੇ ਆ, ਆਪਾਂ ਦਰਬਾਰ ਸਾਹਿਬ ਜਾਂਦੇ ਆ, ਅਸੀਂ ਦਰਬਾਰ ਸਾਹਿਬ ਜਾਂਦੇ ਹਾਂ ਤਾਂ ਪਰਕਰਮਾ ਦੀ ਸੇਵਾ ਲਾਉਂਦੇ ਆ, ਸਾਨੂੰ ਉੱਥੇ ਬੜੇ ਬਹੁਤ ਤਰ੍ਹਾਂ ਦੇ ਲੋਕ ਟੱਕਰਦੇ ਨੇ ਉੱਥੇ।
ਤੇ ਹੁਣ ਅੰਗਰੇਜ਼ ਬਾਹਰੋਂ ਆਉਂਦੇ ਨੇ, ਉਹਨਾਂ ਨੂੰ ਪਤਾ ਹੈ ਕਿ ਹਾਂ ਵੀ ਉੱਥੇ ਚੱਲੇ ਆ ਅਸੀਂ, ਅਸੀਂ ਸਿੱਖਾਂ ਦੇ ਗੁਰੂ ਘਰੇ ਚੱਲੇ ਆ, ਤੇ ਸਾਨੂੰ ਪਤਾ ਹੈ ਕਿ ਹਾਂ ਵੀ ਉੱਥੇ ਜਾਂ ਰੁਮਾਲ ਬੰਨ੍ਹ ਕੇ ਜਾਣਾ ਜਾਂ ਦਮਾਲਾ ਸਜਾ ਕੇ ਜਾਣਾ, ਪੱਗ ਬੰਨ੍ਹ ਕੇ ਜਾਣੀ। ਹੁਣ ਆਪਾਂ ਦਰਬਾਰ ਸਾਹਿਬ ਦੇਖਦੇ ਹਾਂ ਕਿੰਨੇ ਅੰਗਰੇਜ਼ ਆਉਂਦੇ ਨੇ, ਕਿਸੇ ਦੇਖਿਆ ਤੁਸੀਂ ਐਵੇਂ ਬਿਨਾਂ ਕੋਈ ਟੋਪੀ ਲੈ ਕੇ ਅੰਦਰ ਵੜ ਗਿਆ ਹੋਵੇ ਜਾਂ ਕੋਈ ਨਿੱਕਰ ਦੇ ਵਿੱਚ ਅੰਦਰ ਵੜ ਗਿਆ ਹੋਵੇ? ਕੌਣ ਹੁੰਦੇ? ਆਪਣੇ ਇੰਡੀਆ ਵਾਲੇ ਹੁੰਦੇ ਨੇ ਜਾਂ ਪ੍ਰਵਾਸੀ ਹੁੰਦੇ ਨੇ ਜਿਹੜੇ ਐਵੇਂ ਨਿੱਕਰਾਂ ਪਾ ਕੇ ਅੰਦਰ ਘੁੰਮ ਰਹੇ ਜਾਂ ਐਵੇਂ ਨੰਗੇ ਪੈਰੇ ਅੰਦਰ ਆ ਗਏ। ਇਹੀ ਹੁੰਦਾ ਭਾਜੀ। ਤੇ ਹੁਣ
ਭਾਜੀ, ਇੱਕ ਇਹ ਵੀ ਇੱਕ ਇਹ ਵੀ ਦਾ ਕਾਰਨ ਮੰਨ ਸਕਦੇ ਕਿ ਜਿੱਦਾਂ ਜਿਹੜਾ ਜੋੜ ਮੇਲੇ, ਸ਼ਹੀਦਾਂ ਦੇ ਜੋੜ ਮੇਲੇ, ਖਾਲਸੇ ਜੋੜ ਮੇਲੇ, ਉਹਦਾ ਜਿਹੜਾ ਪ੍ਰਬੰਧ ਆ ਉਹ ਥੋੜਾ ਬਦਲ ਗਿਆ ਆ, ਉਹਨਾਂ ਨੂੰ ਮੇਲਿਆਂ ਦਾ ਰੂਪ ਦੇ ਦਿੱਤਾ ਗਿਆ। ਅੱਜ ਕੱਲ੍ਹ ਚੰਡੋਲ ਲੱਗਣੇ ਜਾਂ ਖਿਡੌਣਿਆਂ ਦੀਆਂ ਦੁਕਾਨਾਂ ਜਾਂ ਸ਼ਾਪਿੰਗ ਮਾਲ ਬਣ ਜਾਣੇ, ਉਹ ਵੀ ਕਾਰਨ ਹੈ ਕਿ ਲੋਕਾਂ ਨੂੰ ਲੱਗਦਾ ਇਹ ਤਾਂ ਮੇਲਾ ਆ, ਸ਼ਾਪਿੰਗ ਮਾਲ ਆ, ਜਿੱਦਾਂ ਮਰਜ਼ੀ ਘੁੰਮਣ ਚੱਲ ਜਾਓ ਨਾ ਜੀ।
ਹੁਣ ਕਈ ਉਹਦਾ ਕਈਆਂ ਨੂੰ ਲੱਗਦਾ ਹੁਣ ਬੁਰੇ ਬਥੇਰੇ ਆਏ ਨੇ ਮੇਰੇ ਸਾਹਮਣੇ, ਮੈਂ ਕੋਈ ਅੱਗੂ ਕੋਈ ਅੱਗੂ ਜਾ ਰਿਹਾ ਗੱਲ ਕਰਦਾ, ਕੋਈ ਪਿੱਛੋਂ ਜਾ ਰਿਹਾ ਕਿ ਹਾਂ ਵੀ ਮੇਲੇ ਤੇ ਆਏ ਆ ਵੀਰ, ਅਸੀਂ ਤਾਂ ਮੇਲੇ ਤੇ ਆਏ ਆ। ਇਹ ਤਾਂ ਲੋਕਾਂ ਦੀ ਆਪਣੀ ਆਪਣੀ ਸੋਚਣੀ ਹੈ। ਆਪਣੇ ਜਿਹੜਾ ਆਪਣਾ ਪੰਜਾਬੀ ਕੋਈ ਆਪਣਾ ਪੰਜਾਬ ਦਾ, ਉਹਨਾਂ ਦਾ ਪਤਾ ਹਾਂ ਵੀ ਸ਼ਹੀਦੀ ਦਿਹਾੜੇ ਚੱਲ ਰਹੇ ਨੇ ਇਹ। ਜਿਹੜਾ ਕੋਈ ਬਾਹਰਲਾ ਬੰਦਾ ਆਏਗਾ ਉਹ ਤਾਂ ਇਹੀ ਕਹੇਗਾ ਇਹ ਤਾਂ ਮੇਲੇ ਤੇ ਚੱਲੇ ਆ।
ਜੀ, ਬਹੁਤ ਬਹੁਤ ਧੰਨਵਾਦ ਜੀ। ਉਸੇ ਸਾਡੇ ਨਾਲ ਖਾਲਸਾ ਜੀ ਮੌਜੂਦ ਸੀਗੇ ਜਿਨ੍ਹਾਂ ਨੇ ਟੋਪੀਆਂ ਜਿਹੜੀਆਂ ਲਾ ਰਹੇ ਨੇ, ਪਰ ਖਾਸ ਤੌਰ ਤੇ ਇਹਨਾਂ ਨੇ ਇਹੀ ਬੇਨਤੀ ਸਾਰਿਆਂ ਨੂੰ ਕਰ ਰਹੇ ਆ ਕਿ ਸ਼ਹੀਦੀ ਜੋੜ ਮੇਲੇ ਚੱਲ ਰਹੇ ਆ, ਟੋਪੀਆਂ ਜਿਹੜੀਆਂ ਉਹ ਸਿਰ ਤੇ ਨਹੀਂ ਲੈਣੀਆਂ ਚਾਹੀਦੀਆਂ ਆ, ਦਸਤਾਰਾਂ ਬੰਨ੍ਹ ਕੇ ਆਉਣਾ ਚਾਹੀਦਾ। ਅਗਰ ਦਸਤਾਰ ਨਹੀਂ ਤਾਂ ਰੁਮਾਲ ਜਿਹੜਾ ਲਿਆ ਜਾ ਸਕਦਾ ਹੈ, ਪਰ ਜਦੋਂ ਟੋਪੀ ਪਾ ਕੇ ਆਉਣੇ ਤਾਂ ਇੱਕ ਤਰ੍ਹਾਂ ਦੀ ਚਿੜ ਜਿਹੀ ਜਿਹੜੀ ਹੈ ਇਹਨਾਂ ਨੂੰ ਜ਼ਰੂਰ ਮਹਿਸੂਸ ਹੁੰਦੀ, ਜਿਸ ਕਰਕੇ ਇਹ ਹਰ ਸਾਲ ਇਹ ਕਾਰਜ ਕਰਦੇ ਨੇ ਤੇ ਕਹਿ ਰਹੇ ਕਿ ਹਾਂ ਇਹ ਜਿਹੜਾ ਜਿਸ ਤਰ੍ਹਾਂ ਟੋਪੀ ਲੈ ਕੇ ਲੋਕ ਆਉਂਦੇ ਨੇ ਉਹ ਵੀ ਅੱਗੇ ਨਾਲੋਂ ਜਿਹੜੇ ਘਟ ਰਹੇ, ਫਰਕ ਜਿਹੜਾ ਉਹ ਪੈ ਰਿਹਾ। ਕੈਮਰਾਮੈਨ ਪਤਨ ਦੇ ਨਾਲ ਅਮਨਦੀਪ ਸਿੰਘ ਗੜੀ, pro Punjab T V, SriFatehgarhSahib.
ਜੈਕਾਰਾ ਜਾਵੇ ਧੰਨ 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 ਮਹਾਕਾਲ ਬਾਬਾ ਦੀਪ ਸਿੰਘ ਜੀ ਦੇ ਮਨ ਨੂੰ ਪਾਵੇ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈਕਾਰਾ ਜਾਵੇ, ਨਿਹਾਲ ਹੋ ਜਾਵੇ। ਧੰਨ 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 ਮਹਾਕਾਲ ਬਾਬਾ ਦੀਪ ਸਿੰਘ ਜੀ ਦੇ ਮਨ ਨੂੰ ਪਾਵੇ, ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।